ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਬੈੜਾਂ, ਚਾਰੇ ਗੱਭਣਾਂ, ਸੂਣ ਨੂੰ ਰੈਡੀ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਹੈਗਾ 99685 30253।
ਅੱਜ ਆਪਾਂ 31 ਤਰੀਕ ਨੂੰ ਵੀਡੀਓ ਕਵਰ ਕਰਦੇ ਮੈਂ, ਚਾਰ ਨਗ ਆਪਣੇ ਕੋਲ ਵਿਕਰੀ ਵਾਲੇ ਹਨਾ, ਤੇ ਚਾਰੇ ਗੱਭਣਾਂ।
ਹਾਂਜੀ ਹਾਂਜੀ। ਚਾਰੇ ਗੱਭਣ, ਇੱਕੋ ਫਾਰਮ ਦੇ ਨੇ ਚਾਰੇ ਇਹ।
ਠੀਕ ਆ, ਪਹਿਲਾ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ, ਕਿਹੜਾ ਸੂਆ?
ਪਹਿਲਣ ਵੱਛੀ ਆ ਬਾਈ।
ਦੰਦੋਂ ਹੋ ਚੌਕੀ ਲਗਭਗ।
ਦੰਦਾਂ ਦੀ ਨਹੀਂ ਪਤਾ ਯਾਰ, ਪਟਾਈ ਨੇ ਘਲਿਆਰੇ ਮਸਾਂ ਪਵਾ ਕੇ ਲੱਗਣੇ ਆ। ਪਹਿਲਣ ਵੱਛੀ, ਹਾਲੇ ਤਾਂ ਹੁਣੀ ਲਾਉਣ ਦੀ ਲੱਗੀ ਆ ਹਲੇ ਇਹ।
ਠੀਕ ਹੈ,
ਮੰਨ ਕੇ ਚੱਲੋ ਵੀ 20 ਫੱਗਣ ਨੂੰ ਦਿਨ ਪੂਰੇ ਨੇ ਇਹਦੇ।
ਠੀਕ ਹੈ, ਲਗਭਗ ਆਪਾਂ 20 ਦਿਨ ਬਾਕੀ ਪਏ ਹਨਾ, ਸੰਗਰਾਂਦ ਦੇ ਨੇੜੇ ਆ।
20 ਦਿਨ ਪਏ ਨੇ ਪੂਰੇ, ਸਹੀ ਗੱਲ। ਹਾਂਜੀ ਹਾਂ। ਹਾਂਜੀ।
ਤੇ ਅੰਦਾਜ਼ਾ ਲਾ ਸਕੇ ਦੁੱਧ ਵਾਲਾ ਕਿੰਨਾ ਕੁ ਪਾ ਸਕਦੀ ਹੈ?
ਦੁੱਧ ਬਾਈ 35 ਕਿਲੋ ਵੱਛੀ ਦੁੱਧ ਦੇਊਗੀ।
34 35 ਆਰਾਮ ਨਾਲ ਪਾ ਦੂਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਰੇਂਜ ਵਗੈਰਾ ਕਿੰਨੀ ਕੁ ਹੈ ਜੀ?
ਰੇਂਜ ਮੁੱਲ ਕਰਾਉਣ ਦਾ ਬਾਈ ਇੱਕ 30 ਕਰਾ, ਇੱਕ 25 ਕਰਾ, 1,15,000 ਦੀ ਵੱਛੀ ਦੇ ਦਾਂਗੇ।
ਗੁੰਜਾਇਸ਼ ਹੋ ਜੀ ਮਾੜੀ ਮੋਟੀ ਧੋਰੀ ਭਰਾ ਬਾਹਰ ਨੂੰ।
ਮਾਨ ਤਾਨ ਕਰਾਂਗੇ ਬਾਈ।
ਸੋ ਵੀਰੋ ਪਲੋਨ ਪੈ,
ਫੁੱਲ ਵੱਡੀ ਆ ਬਾਈ, ਹਾਈਟ ਦੇਖੋ ਵੱਛੀ ਦੀ ਕਿੱਡੀ ਆ।
ਸੋ ਜਿੰਦ ਜਾਨ ਦੇਖੋ ਤੇ ਬਾਕੀ ਵੱਛੀ ਦੀ ਬਿਊਟੀ ਵਗੈਰਾ ਦੇਖੋ, ਤੇ ਫੁੱਲ ਸਾਈਜ਼ ਦੇ ਵਿੱਚ, ਇਹ ਨਹੀਂ ਗੱਲ ਵੀ ਛੋਟੀ ਕਿਸੇ ਪਾਸਿਓਂ। ਤੇ ਥਣ ਆਪਾਂ ਚਾਹੇ ਮੁੱਠੀ ਵਾਲਾ ਹੱਥੀਂ ਚਵਾਈ ਕਰ ਸਕਦਾ, ਚਾਹੇ ਮਸ਼ੀਨੀ, ਪੂਰੇ ਸਾਈਜ਼ ਦੇ ਵਿੱਚ ਆ। ਪਲੂਣ ਪਹਿਲਾ ਸੂਆ ਸੂੰਦੀ ਪਈ ਆ, 34 35 34 35 30 ਤੋਂ ਪਾਰ ਪਾਰ ਚੱਲੂਗੀ ਇਹ, ਤੇ 20 ਦਿਨ ਲਗਭਗ ਇਹਦੇ ਸੂਣ ਚ ਬਾਕੀ ਪਿਆ। ਸੋ ਬਾਕੀ ਹਵਾਨਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਹਵਾਨਾ, ਕੱਦ ਕਾਠ ਆ, ਜਿੰਦ ਜਾਨ ਤੇ ਬਾਕੀ ਪਲੱਸ ਬਿਊਟੀ ਤੇ ਨਵਾਂ ਹਾਣਾ ਬਲੱਡ ਦੇ ਵਿੱਚ ਵੱਛੀ ਆ, ਫੁੱਲ ਸਾਈਜ਼ ਦੇ ਵਿੱਚ ਆ ਹਨਾ।
ਕੱਦ ਦੇਖੋ ਬਾਈ ਕਿੱਡਾ ਵੱਡਾ। ਹਾਂਜੀ ਹਾਂਜੀ।
ਸੀਮਨ ਵਗੈਰਾ ਤਾਂ ਨਹੀਂ ਕਨਫਰਮ ਕਰਿਆ ਆਪਾਂ?
ਸੀਮਨ ਨਹੀਂ ਪਤਾ ਵੀਰੇ ਭਾਵਾ ਕਿਹੜੇ ਸੀਮਨ ਦੀ ਆ।
ਠੀਕ ਹੈ, ਅੱਗੇ ਦੂਜਾ ਨੰਬਰ ਦੇਖੀਏ ਨਾ ਜਿਹੜੀ ਆਪਾਂ, ਕਿਹੜਾ ਸੂਆ ਸੂੰਦੀ ਪਈ ਆ?
ਇਹ ਦੂਜਾ ਸੂਆ, ਦੰਦਾਂ ਦੀ 6 ਦੰਦ ਆ ਜੀ ਇਹ।
ਠੀਕ ਹੈ, ਮੂੰਹੋਂ ਛਿੱਗੀ, ਦੂਜਾ ਸੂਆ ਸੂੰਦੀ ਪਈ ਆ, ਤੇ ਲਗਭਗ ਇੱਕ ਦਿਨ ਕੱਢੀ ਹੋਈ
ਹਾਂਜੀ ਹਾਂਜੀ। ਇਹਦੇ ਮੰਨ ਕੇ ਚੱਲੋ 10-12 ਦਿਨ ਇਹਦੇ ਪੈਣੇ ਹਲੇ।
10-12 ਕੁ ਦਿਨ ਇਹਦੇ ਹਜੇ ਸੂਣ ਚ ਬਾਕੀ ਪਏ ਆ।
ਹਾਂਜੀ।
ਤੇ ਪਹਿਲੇ ਸੂਏ ਦਾ ਕੀ ਦੁੱਧ ਦੱਸਿਆ ਮਾਲਕ?
ਪਹਿਲੇ ਸੂਆ 32-33 ਕਿਲੋ ਦੁੱਧ ਦਿੱਤਾ ਹੈ ਜੀ।
32 33 ਕਿਲੋ, 30 ਤੋਂ ਮੰਨ ਲਈਏ ਪਾਰ ਚੱਲੀ ਆ ਹਨਾ।
ਹਾਂਜੀ ਹਾਂਜੀ।
ਠੀਕ ਹੈ, ਅੰਦਾਜ਼ਾ ਲਾਈਏ ਇਸ ਵਾਰ ਪਾ ਦੂ 35 ਤੋਂ ਲਵੇ ਲਾਉਣੇ।
35 ਕਿਲੋ ਦੁੱਧ ਦਿਓ ਬੱਸੀ ਨੂੰ।
ਠੀਕ ਹੈ,
ਹਾਲੇ ਤਾਂ ਪਲਾਈ ਪਲੂਈ ਬਹੁਤ ਖੁੱਲੀ, ਥੱਲੋਂ ਬਹੁਤ ਖੁੱਲੂਗੀ ਹਲੇ ਤਾਂ।
ਠੀਕ ਹੈ। ਸੋ ਸਾਈਜ਼ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਫੁੱਲ ਸਾਈਜ਼ ਦੇ ਵਿੱਚ ਆ।
ਫੁੱਲ ਫੁੱਲ ਵੱਡੀ ਆ ਜੀ।
ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਰਿੰਕਲਸ ਵਗੈਰਾ ਬਹੁਤ ਚੰਗੇ ਸੋਹਣੇ ਦਿਖਾਈ ਦਿੰਦੇ ਆ। ਤੇ ਬਾਕੀ ਹਵਾਨਾ ਵਗੈਰਾ ਦੇਖੋ ਨੇੜੇ ਤੋਂ, ਮਿਲਕ ਵੇਨ ਵਗੈਰਾ ਚੰਗੀ, ਦਿਨ ਕੁਝ ਕੱਢ ਜਾਣੇ ਆ ਤੇ ਉਹਦੇ 34 35 30 ਤੋਂ ਪਾਰ ਹੀ ਮੰਨੀਏ ਗਰਮੀ ਦੇ ਹਿਸਾਬ ਨਾਲ ਵੀ ਹਨਾ।
35-35 ਕਿਲੋ ਵਾਲੀਆਂ ਬੱਸੀਆਂ ਦੋਨੇ ਜੀ ਆਹ ਬੱਸੀਆਂ ਦੋਨੇ 35-35 ਕਿਲੋ ਵਾਲੀਆਂ।
ਠੀਕ ਹੈ, ਸੋ ਬਾਕੀ ਕੱਦ ਕਾਠ ਵਗੈਰਾ ਦੇਖੋ ਤੇ ਜਿੰਦ ਜਾਨ।
ਹਾਲ ਤਾਂ ਹੁਣ ਉਤਰਨ ਲੱਗੀ ਆ ਥੱਲੋਂ ਬਾਈ।
ਠੀਕ ਹੈ,
ਫੋਨ ਬਾਹਲੇ ਆਉਂਦੇ ਸੀ ਯਾਰਾਂ ਮਿੱਤਰਾਂ ਦੇ, ਆਲਾ ਕਹਿੰਦਾ ਯਾਰ ਕੋਈ ਬਹਿਣਾ ਆਪਣੀ।
ਠੀਕ ਹੈ,
ਪਹਿਲਾਂ ਹੀ ਕੱਲ ਤੂੰ ਵੀਡੀਓ ਪਾ ਕੇ ਗਿਆ ਸੀ, ਆਪਣੇ ਉਹਦੀਆਂ ਵੈਗੀਆਂ ਸੀਗੀਆਂ।
ਠੀਕ ਹੈ। ਕੋਈ ਲਿੱਸੀ ਨਾ ਵੀ ਨਹੀਂ ਕਿਸੇ ਪਾਸੋਂ, ਕਿ ਇਹ ਨਹੀਂ ਗੱਲ ਵੀ ਢੂਹੀ ਚੱਕਦੀ ਹੈ ਜਾਂ ਢੂਹੀ ਲੇਦੀ ਹੈ ਇਹਦੀ। ਸੋ ਦੇਖੋ ਬਿਲਕੁਲ ਰੇਲ ਦੇ ਗਾਡਰ ਆ ਗਈ ਪਈ ਹੈ ਜਮਾਂ ਇਹਦੀ ਲਈ।
ਫੁੱਲ ਵੱਡੀ ਹੈ ਜੀ।
ਠੀਕ ਹੈ, ਸੋ ਸਾਈਜ਼ ਵਗੈਰਾ ਚੰਗਾ ਤੇ ਬਾਕੀ ਹਵਾਨਾ ਵੀ ਬਿਲਕੁਲ ਕੰਪੈਕਟ ਆ ਹਨਾ।
ਕੰਪੈਕਟ ਆਰਡਰ। ਹਾਂਜੀ।
5-7 ਸੂਏ ਪੀ ਕੇ ਵੀ ਲੇਵਾ ਨਹੀਂ ਤੋੜਦੀ ਇਹ।
ਨਹੀਂ ਨਹੀਂ ਤੋੜਦੀ ਵੀਰੇ, ਸਹੀ ਗੱਲ ਆ।
ਠੀਕ ਹੈ, ਅੱਗੇ ਤੀਜੇ ਨੰਬਰ ਜਿਹੜੀ ਵੱਛੀ ਦੇਖੀ ਜਾਂਦੇ ਜੀ।
ਇਹ ਬੱਸੀ ਦੀ ਉਮਰ ਹੈਗੀ ਆ 23-24 ਮਹੀਨਿਆਂ ਦੀ ਜੀ, ਖੀਰੀ ਆ ਹਲੇ ਦੰਦਾਂ ਦੀ।
ਠੀਕ ਹੈ, ਬਿਲਕੁਲ ਦੁੱਧ ਦੰਦਾਂ ਦੇ ਵਿੱਚ ਆ ਹਜੇ, ਤੇ ਦਿਨ ਕਹਿ ਕੇ ਕੱਢ ਜੂ ਹਜੇ।
ਹਾਂ, ਦੰਦਾਂ ਦਾ। ਹਾਂਜੀ। ਇਹਦੇ ਦਿਨ ਪਏ ਨੇ ਜੀ, ਮੰਨ ਕੇ ਚੱਲੋ 15-16 ਦਿਨ ਪਏ ਨੇ ਦਿਨ 9 ਮਹੀਨੇ ਪੂਰੇ ਹੋਣ ਚ। ਠੰਡੀ ਇੰਨੀ ਆ ਜਿੰਨੀ ਵੀ ਕਹਿ ਦੇ ਲੈ।
ਠੀਕ ਹੈ, ਸੋ ਠੀਕ ਹੈ, ਠੀਕ ਹੈ, ਪੂਰੀ ਸਾਂਤ ਠੰਡੀ, ਭਲਾਈਆਂ ਮਾੜੇ ਮਾੜੇ ਪਾਉਣ ਲੱਗ ਗਏ ਹਨਾ।
ਹਾਂ, ਬਸ ਹੁਣ ਲੱਗ ਜੂ ਬਈ ਆ ਲਾਹੂ ਬਥੇਰਾ।
ਠੀਕ ਹੈ,
ਹਾਂਜੀ, ਫੁੱਲ ਵੱਡੀ ਆ, ਦੇਖੋ ਜਿਵੇਂ ਪਹਿਲਣ ਵੱਛੀ ਆ, ਕੱਦ ਕੁੱਦ ਦੇਖੋ ਕਿੱਡਾ।
ਠੀਕ ਹੈ, ਦੰਦਾਂ ਖੀਰੀ ਚੈੱਕ ਕਰੇ ਪਿਆ।
ਜਮਾ ਜੀ।
ਸੋ ਦੰਦੋਂ ਬਿਲਕੁਲ ਖੀਰੀ ਆ, 24-25 ਮਹੀਨਿਆਂ ਦਾ ਬੱਚਾ ਹਜੇ ਜਮਾ। ਕਰੀ ਮਾੜਾ ਜਿਹਾ ਇਹਨੂੰ। ਸੋ ਦੇਖੋ ਬਿਲਕੁਲ ਹਾਲੇ ਮੇਰੇ ਹਿਸਾਬ ਨਾਲ 2 ਮਹੀਨੇ ਤਿਆਰੀ ਨਹੀਂ ਕੋਈ ਇਦਾਂ ਤੋਰਨ।
ਨਹੀਂ ਹੈਗੀ, ਤੋਰ ਮੰਮੇ ਨੂੰ।
ਸੋ ਬਿਲਕੁਲ ਖੀਰਾ ਬੱਚਾ ਹੀ ਹੈ ਜਮਾ। ਇਦਾਂ ਦੇ ਬੱਚਿਆਂ ਆਪਾਂ ਨਵਾਂ ਹਾਣ ਪਾਵਾਂਗੇ ਅੱਗੇ, ਮੰਨ ਕੇ ਚਲੋ ਚੰਗੀ ਜਨਰੇਸ਼ਨ ਤਿਆਰ ਕਰ ਦਿੰਦੀ ਆ।
ਬਾਹਲੇ ਟੌਪ ਦੇ ਫਾਰਮ ਦੀ ਬੱਸੀ ਹੈ ਬਾਈ ਇਹ।
ਠੀਕ ਹੈ, ਅੰਦਾਜ਼ੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਾ ਦੂ ਇਹ?
ਦੁੱਧ 35 ਕਿਲੋ ਦੂ ਬੱਸੀ ਬਾਈ, ਨਾਰਮਲ ਤੋਂ ਨਾਰਮਲ 30 ਕਿਲੋ ਮੰਨ ਕੇ ਲੈ ਜੇ, 35 ਕਿਲੋ ਦੇ ਨਹੀਂ ਖੁੱਲਾ ਦਿਓ, 30 ਕਿਲੋ ਦੀ ਤਾਂ ਆਪਣੀ ਗਰੰਟੀ ਹੈ।
ਸੋ 30 ਤੋਂ ਪਾਰ ਦੁੱਧ ਪਾ ਦੇਣਾ। ਹੱਡਾਂ ਪੈਰਾਂ ਦੀ ਪੂਰੀ ਮਜ਼ਬੂਤ ਆ ਤੇ ਥੱਲੋਂ ਪੈਰਾਂ ਵਗੈਰਾ ਦੇਖੋ ਬਿਲਕੁਲ ਸਟਰੋਂਗ ਬਲੱਡ ਦੇ ਵਿੱਚ ਆ ਬੱਚੀ ਜਮਾ ਤੇ ਖੀਰੀ ਆ। ਮੇਨ ਗੱਲ ਤਾਂ ਜਿਹੜੀ ਪਹਿਲਾ ਸੂਆ ਪਲੂਣ ਸੁੰਦੀ ਆ, 2 ਸਾਲ ਏਜ ਇਹਦੀ ਹਜੇ।
ਨਹੀਂ, ਪਹਿਲੀ ਗੱਲ ਤਾਂ ਬਾਈ ਯਾਰ ਆਪਾਂ ਦੇਖਦੇ ਆ ਖੀਰੀ ਫਾਰਮ ਵਾਲੀ ਬੰਦਾ ਤਿਆਰ ਕਰਦਾ ਪਾਊਡਰ ਪਾਡਰ ਚੰਗੇ ਪਾ ਕੇ।
ਠੀਕ ਹੈ,
ਨਹੀਂ, ਪਹਿਲੀ ਗੱਲ ਤਾਂ ਆਪਣੇ ਆਮ 2.5 2.5 3 3 ਸਾਲ ਬੱਸੀਆਂ ਸਮਰਦੀਆਂ ਨਹੀਂ ਹੈਗੀਆਂ।
ਨਹੀਂ ਚੰਗਾ ਖਾ ਕੇ ਆਈ ਆ, ਗੱਟੇ ਖਾਸੇ ਖਾਲੀ ਕਰਕੇ ਆਈ ਹੋ ਨਾ।
ਹਾਂ, ਬੈੱਡ ਕੱਦ ਦੇਖੋ ਜੀ, ਪਹਿਲਾਂ ਬੱਸੀ ਆ ਬਾਈ ਯਾਰ, ਕੱਦ ਜਾਣ ਨੂੰ ਦੇ ਕਿੰਨੀਆਂ ਦੇਖ ਲੈ।
ਠੀਕ ਹੈ, ਇਹਦਾ ਰੇਂਜ ਕਿੰਨੀ ਕੁ ਹੋਵੇ ਜੀ?
ਰੇਜ ਬਾਈ ਮੁੱਲ ਤਾਂ 1,05,000 ਰੁਪਏ ਕਰ ਦਿੰਦੇ ਮੈਂ ਮਾਣ ਤਾਣ ਕਰ ਦਾਂਗੇ, ਮੈਂ ਮਾਣ ਤਾਣ ਕਰ ਦਾਂਗੇ ਬਾਈ ਯਾਰ।
ਲੱਖ ਤੋਂ ਅੰਦਰ ਹੋ ਜਾਊਗੀ। ਠੀਕ ਹੈ, ਤੇ ਅੱਗੇ ਲਾਸਟ ਜਿਹੜੀ ਬੱਚੀ ਦੇਖੀ ਨੇ ਆਪਾਂ ਜੀ।
ਇਹ ਦੂਜਾ ਸੂਆ ਜੀ, ਇਹਨੇ ਪਹਿਲੇ ਨੂੰ ਦਿੱਤਾ 27 ਤੋਂ 28 ਕਿਲੋ ਦੁੱਧ।
ਠੀਕ ਹੈ, ਠੀਕ ਹੈ, ਇਸ ਵਾਰ ਅੰਦਾਜ਼ਾ ਲਾਈਏ 30 ਨੂੰ ਟੱਚ ਕਰ ਸਕਦੀ ਆ।
ਹਾਂ, 30 ਨੂੰ ਟੱਚ ਕਰ ਸਕਦੇ, ਥੱਲੋਂ ਪਲਾਈ ਫਲੂਈ ਬਹੁਤ ਆ, ਹਲੇ ਖੁੱਲੂ ਬਹੁਤ, ਠੰਡੀ ਠੁੰਡੀ ਬਹੁਤ ਆ।
ਠੀਕ ਹੈ, ਸੋ ਲੇਵੇ 'ਚ ਪੂਰਾ ਘਰੂਟ ਭਰਿਆ ਜਾਂਦਾ ਹਲੇ ਤੇ ਬਿਲਕੁਲ ਫਿੱਟ ਫਾੜ ਕੰਪੈਕਟ ਆਰਡਰ ਤੇ ਠੰਡੀ ਸੀਲ ਵਾਧੂ ਆ ਤੇ ਮਿਲਕ ਵੇਨ ਵਗੈਰਾ ਵੀ ਚੰਗੀ ਦਿਖਾਈ ਦਿੰਦੇ। ਸੋ ਲੇਵਾ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ।
ਹਾਂਜੀ, ਆ ਲੇਵੇ ਤੇ ਨਾੜਾ ਦੇਖੋ ਜੀ,
ਸਵਾਹ ਦੇਖੋ, ਨਾੜਾ ਵਗੈਰਾ ਦੇਖੋ ਜਮਾ ਸਾਫ ਸੁਥਰੇ ਚੰਗੀਆਂ।
ਹਾਲਾ ਨਮਾਈਆਂ ਤਮਾਈਆਂ, ਠੰਡ ਆ, ਮੀਂਹ ਪਈ ਜਾਂਦਾ ਬਾਈ ਯਾਰ।
ਠੀਕ ਹੈ, ਆ ਗੋਬਰ ਵਗੈਰਾ ਲੱਗਿਆ, ਫਾਰਮ 'ਚ ਖੁੱਲੇ ਫਿਰਦੇ ਹਨਾ।
ਸਭ ਤੋਰ ਦੇ ਬੰਮੇ ਨੂੰ। ਹਾਂਜੀ, ਖੁੱਲੀਆਂ ਫਿਰਦੀਆਂ ਸੀਗੀਆਂ। ਹਾਂਜੀ,
ਤੇ ਇਹਦੀ ਕੀਮਤ ਕਿੰਨੀ ਦੱਸੀ ਆਪਾਂ?
ਇਹਦੀ ਕੀਮਤ ਕਰਾਂਗੇ ਜੀ, ਇਹਦੀ ਕੀਮਤ ਲੱਖ ਰੁਪਇਆ ਕਰਦੇ, ਪੰਜ ਛੋੜ ਕਰ ਦਾਂਗੇ ਵਿੱਚ, 95 ਦੀ ਕਰ ਦਾਂਗੇ।
95 ਦੀ ਹੋ ਜਾਊਗੀ। ਸੋ 95,000 ਦੀ ਬੱਚੀ ਤੇ ਜੈਨ,
ਆਪਾਂ ਰੇਟ ਜਮਾ ਹੈਰਾਨ ਵਾਲੇ ਕਰਨਾ ਜਮਾ ਜਮਾ ਜੈਨੂਅਨ, ਆਪਣੇ ਪਾਸ ਜਿਹੜੀ ਵੀਡੀਓ ਪਾਈ ਤੇ ਨਾਲ ਦੀ ਨਾਲ ਮਾਲ ਵਿਕ ਜੇ।
ਠੀਕ ਹੈ, ਜੈਨੂਅਨ ਰੇਟ ਮੰਨ ਕੇ ਚਲੋ। ਠੀਕ ਹੈ, ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਜਿੰਦ ਜਾਨ ਬਹੁਤ ਆ, ਰਾਜੀ ਸਮੀ ਬਲ ਵੀ ਬੱਚੀ ਬਹੁਤ ਹੈਗੀ ਤੇ ਸੂਣ ਦੇ ਵਿੱਚ ਕੁਝ ਕੁ ਦਿਨ ਬਾਕੀ ਪਏ ਆ ਇਹਦੇ।
ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਕਿੱਥੋਂ ਆਏ ਜੀ ਆਪਾਂ?
ਬਾਈ ਗੁਰਦਾਸਪੁਰ ਤੋਂ ਆਏ ਆਪਾਂ।
ਠੀਕ ਹੈ, ਗੁਰਦਾਸਪੁਰ ਤੋਂ।
ਹਾਂਜੀ।
ਪਹਿਲੀ ਵਾਰ ਆਏ ਵੀਰ ਕੋਲ?
ਹਾਂਜੀ ਵੀਰ ਜੀ, ਪਹਿਲੀ ਵਾਰੀ ਆਏ।
ਕਿਹੜੀਆਂ ਵਹਿੜਾਂ ਲੈਤੀਆਂ ਜੀ ਆਪਾਂ?
ਆਪਾਂ ਵੀਰ ਜੀ ਇਹ ਲਈ ਜੇ ਖੀਰੀ ਵੱਛੀ ਲਈ ਜੇ।
ਖੀਰੀ ਬੱਚੀ ਜਿਹੜੀ ਆਪਾਂ ਪਰਸੋਂ ਚੌਥੇ ਵੀਡੀਓ ਕਵਰ ਕਰੀ ਸੀ ਨਾ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ, ਵਧੀਆ ਲੱਗਿਆ ਵੀਰ ਦਾ ਰਿਸਪੌਂਸ?
ਬਹੁਤ ਵਧੀਆ ਵੀਰ ਜੀ, 18 ਲੀਟਰ ਦੁੱਧ ਦੱਸਿਆ, 18 ਲੀਟਰ ਦੁੱਧ ਹੋਇਆ
ਬਹੁਤ ਵਧੀਆ ਕੀਤਾ ਜੀ,
ਠੀਕ ਹੈ,
ਤੇ ਬਹੁਤ ਵਧੀਆ ਡੀਲ ਕੀਤਾ ਸਾਨੂੰ ਇਹਨਾਂ ਨੇ।
ਠੀਕ ਹੈ, ਜਿੱਦਾਂ ਇਹ ਕਹਿੰਦੇ ਮਾਨਤਨ ਕਰਦਾ ਕਰਿਆ ਜਾਂ ਨਹੀਂ ਕਰਿਆ ਮਾਨਤਨ?
ਹਾਂਜੀ ਹਾਂਜੀ, ਪੂਰਾ ਕਰਿਆ ਜੀ।
ਆਪਾਂ ਤੁਹਾਡੇ ਸਾਹਮਣੇ ਢਿੱਲੋਂ 95 ਲੱਖ ਮੰਗ ਕੇ 95 ਦੀ ਬੱਸੀ ਕਿਹਾ ਸੀ।
ਠੀਕ ਹੈ,
ਇਹ ਬਾਈ ਕਹਿੰਦੇ ਯਾਰ ਇਹਨਾਂ ਨੇ ਚੱਲ ਮੇਰਾ ਸੌਦਾ ਵਾ 88,000 ਦਾ।
ਠੀਕ ਹੈ,
ਮੈਂ ਕਿਹਾ ਕਹਿੰਦੇ 18 ਕਿਲੋ, ਕਹਿੰਦੇ ਦੋ ਟਾਈਮ ਚੋਵਾਂਗੇ। ਮੈਂ ਕਿਹਾ ਤਿੰਨ ਟਾਈਮ ਚੋਲੋ, ਆਪਣੇ ਕੋਲ ਸਵੇਰੇ ਆ ਗਏ ਸੀਗੇ ਇਹ, ਤੇ ਸਵੇਰੇ ਚੋਲੀ ਤੇ ਹੱਥ ਨੇ, ਮੈਂ ਕਿਹਾ ਚੱਲ ਕੱਲ ਨੂੰ ਫੇਰ ਚੋਲੇ ਤੇ।
ਠੀਕ ਹੈ, ਕਿਉਂਕਿ ਲਗਭਗ 4-5 ਹਜ਼ਾਰ ਦਾ ਕਿਰਾਇਆ ਵੀ ਪੈ ਜਾਣਾ ਇਹਨਾਂ ਨੂੰ ਹਨਾ।
ਹਾਂ, 6000 ਰੁਪਏ ਕਿਰਾਇਆ ਪੈ ਜੂ ਬਾਈ ਯਾਰ।
ਠੀਕ ਆ, ਆਪਾਂ ਮੰਨ ਕੇ ਚਲੋ ਘਰ ਵਾਸਤੇ ਲੈਤੇ ਆਪਾਂ ਸੇਲ ਪਰਚੇਸ ਦਾ ਕੰਮ ਕਰਦੇ ਹਾਂ?
ਹਾਂਜੀ, ਘਰ ਵਾਸਤੇ ਲਈ।
ਠੀਕ ਹੈ, ਘਰ ਵਾਸਤੇ ਲੈਤੀ ਆਪਾਂ।
ਨਹੀਂ, 18 ਕਿਲੋ ਦੁੱਧ ਦੱਸਿਆ ਸੀ ਤੇ 19 ਲੀਟਰ ਦੁੱਧ ਨਿਕਲਿਆ 18 ਕਿਲੋ।
ਠੀਕ ਹੈ, ਜਮਾ ਜਾਇਜ਼ ਗੱਲ ਨਿਕਲੀ ਹੈ ਨਾ। ਤੇ ਆਪਣਾ ਨੰਬਰ ਬੋਲੋ ਸੀ ਦੁਬਾਰਾ ਫਿਰ।
99685 30253 ਜੀ।
ਸੋ 9685 30253 ਵੀਰ ਦਾ ਨੰਬਰ ਆ। ਤੇ ਜੇ ਕੋਈ ਵੀਰ ਇਹ ਨਹੀਂ ਗੱਲ ਵੀ ਇੱਕ ਕਹਿਤੀ ਗੱਲ ਤੇ ਚਵਾ ਕੇ ਵੀਰਾਂ ਨੂੰ ਬੈਠ ਦਿੱਤੀ ਆ। ਕਪੂਰ ਆਪਣਾ ਸੋਰੀ ਗੁਰਦਾਸਪੁਰ ਤੋਂ ਵੀਰ ਆਏ ਸੀਗੇ। ਸੋ ਚਾਰ ਨਾਗਾ ਦੀ ਆਪਾਂ ਵੀਡੀਓ ਕਵਰ ਕਰਕੇ ਦਿਖਾਈ ਆ, ਇਹ ਸੇਲ ਲਈ ਅਵੇਲੇਬਲ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।